ਇੱਕ ਦਿਨ ਦਿਨ ਦੀ ਗੱਲ ਹੈ, ਕਹਿੰਦੇ ਵੀ ਨੀਂਦ ਆਉਣ ਤੋਂ ਸੰਤਾਂ ਨੂੰ ਕਿਹਾ ਕੀ ਬਚਾਅ ਦਾ ਉਪਾਅ ਹੈ? ਸਾਰੀ ਰਾਤ ਸੰਤ ਜਾਗਿਆ ਕਰਦੇ, ਦਿਨੇ ਇੱਕ ਘੰਟਾ ਬਰਾਜਿਆ ਕਰਦੇ ਬਾਰਾਂ ਤੋਂ ਇੱਕ ਤੱਕ, ਨਹੀਂ ਤਾਂ ਤੇਈ ਘੰਟੇ ਸਿਮਰਨ ਕੀ ਲਾਉਂਦੇ, ਕਥਾ 'ਚ ਤੇ ਸਿਮਰਨ ਵਿੱਚ ਤਾਰਿਆਂ ਦੀ ਛਾਵੇਂ ਕਥਾ ਕਰਾਇਆ ਕਰਦੇ। ਇਹ ਪੁੱਛਿਆ, ਕਿਤੇ ਨਿਕਲ ਗਿਆ ਇੱਕ ਸਿੰਘ ਨੇ, ਮਹਾਰਾਜ ਤੇ ਚੱਕੀ ਪੀਂਦੇ ਰਿਹਾ ਕਰੀਏ, ਫੇਰ ਨੀਂਦ ਤੋਂ ਬਚ ਰਹੀਦਾ। ਇਹ ਸੁਣ ਕੇ ਬਾਬਾ ਬਿਸ਼ਨ ਸਿੰਘ ਜੀ ਚੱਕੀ ਪੀਣ ਲੱਗ ਗਏ, ਰਾਤ ਨੂੰ ਚੱਕੀ ਪੀਆ ਕਰਨ। ਇਹ ਫਿਰ ਜਦੋਂ ਪਤਾ ਲੱਗਾ, ਸੰਤ ਆਪ ਚੱਕੀ ਦੇ ਨਾਲ ਆ ਕੇ ਲਾਗੇ, ਮਹਾਰਾਜ ਮੈਨੂੰ ਆਗਿਆ ਦਿਓ। ਫਿਰ ਇੱਕ ਦੋ ਦਿਨ ਤਾਂ ਸੰਤ ਬਿਸ਼ਨ ਸਿੰਘ ਜੀ ਨਾਲ ਬਹਿੰਦੇ ਰਹੇ। ਫਿਰ ਇਹਨਾਂ ਨੂੰ ਬੇਨਤੀ ਕੀਤੀ, ਮਹਾਰਾਜ ਮੈਂ ਹੀ ਪੀਹਾ ਕਰਾਂਗਾ। ਆਪ ਸਾਰੀ ਰਾਤ ਇਸ ਨਾਲ ਪੀਹਾ ਕਰਦੇ ਤੇ ਲੰਗਰ ਵਿੱਚ ਕੜਾਹ ਪ੍ਰਸ਼ਾਦ ਵਾਸਤੇ ਆਟਾ ਘੱਟ ਤੋਂ ਘੱਟ ਇਹਨਾਂ ਵੱਲੋਂ ਹੀ ਪਿਆ ਕਰਦਾ। ਇਸ ਪ੍ਰਕਾਰ ਜਦੋਂ ਸੇਵਾ ਹੁੰਦੀ, ਇੱਕ ਦਿਨ ਦੀ ਗੱਲ ਹੈ, ਰਾਤ ਨੂੰ ਵੱਡੀ ਰਾਤ ਸੀ, ਇੱਕ ਭਾਈ ਬਹੁਤ ਬਕਰਾਲ ਭਾਰੀ ਆਕਾਰ ਵਾਲਾ, ਜਿਹਦੇ ਪਾਥੀ ਮੱਝੀ ਹੱਥੀਂ ਪਕੜੀ ਹੈ, ਕੋਈ ਭਿਆਨਕ ਚੀਜ਼ ਆਈ। ਤੇ ਉਸ ਵੇਲੇ ਜਦੋਂ ਭਿਆਨਕ ਚੀਜ਼ ਆਈ ਤੇ sant sundar singh ji ਨੂੰ ਉੱਠ ਕੇ ਉਹਦੇ ਲੱਤ ਮਾਰੀ। ਜਦੋਂ ਲੱਤ ਮਾਰੀ, ਉਹ ਕੋਈ ਚੀਜ਼ ਨਹੀਂ ਸੀ, ਕੰਧ ਵਿੱਚ ਲੱਤ ਵੱਜੀ। ਸੰਤ ਬਿਸ਼ਨ ਸਿੰਘ ਜੀ ਆ ਗਏ, ਕਹਿਣ ਲੱਗੇ, ਪੁਰਖਾ ਇਹ ਤੇਰਾ ਕੋਈ ਪੂਰਬਲੇ ਜਨਮ ਦਾ ਬੈਰੀ ਸੀ, ਇਹ ਤੈਨੂੰ ਨਾਸ਼ ਕਰਨ ਵਾਸਤੇ ਆਇਆ ਸੀ। ਤੂੰ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਚੱਕੀ ਪੀਂਹਦਾ ਸੀ ਤੇ ਗੁਰੂ ਦੇ ਚਰਨਾਂ ਨਾਲ ਜੁੜਿਆ ਹੋਇਆ ਸੀ, ਇਹ ਤੇਰਾ ਪਾਪ ਇਉਂ ਖਤਮ ਹੋਇਆ, ਤੈਨੂੰ ਦਿਖਾਈ ਦੇ ਕੇ ਉਹ ਸਮਾਪਤ ਹੋ ਗਿਆ। ਇਸ ਪ੍ਰਕਾਰ ਕਰਦਿਆਂ ਕਰਾਉਂਦਿਆਂ ਸਾਧ ਸੰਗਤ ਜੀ ਬੜੀ ਟਹਿਲ ਕਰਦੇ, ਬੜਾ ਪਿਆਰ ਵਿੱਚ ਰਹਿੰਦੇ। ਸੰਤ ਮਹਾਰਾਜ ਬੜਾ ਪਿਆਰ ਕਰਦੇ, ਸੰਤ ਭਾਗ ਸਿੰਘ ਜੀ, ਹੋਰ mahatma ਬਹੁਤ ਸਾਰੇ ਸਾਧੂ ਨਾਲ ਰਿਹਾ ਕਰਦੇ। ਗਊਆਂ ਬਹੁਤ ਸਾਰੀਆਂ ਹੁੰਦੀਆਂ, ਉਹਦਾ ਦੁੱਧ ਹਮੇਸ਼ਾ ਰਾਤ ਨੂੰ ਸਾਰੇ ਸਾਧੂ ਨੂੰ ਇੱਕ ਗਲਾਸ ਪਿਆਇਆ ਜਾਇਆ ਕਰਦਾ। ਲੰਗਰ ਬੜਾ ਉੱਤਮ ਚਲਾਇਆ ਕਰਦੇ। ਵਿੱਚ ਬਾਬਾ ਬਿਸ਼ਨ ਸਿੰਘ ਜੀ ਨੇ ਚੜ੍ਹਾਈ ਕੀਤੀ। ਇਹ ਕੌਂਤ ਉਸ ਤੋਂ ਬਾਅਦ ਫਿਰ ਸੰਤ ਉੱਥੋਂ ਉਪਰਾਮ ਹੋ ਗਏ ਵੀ ਹੋਰ ਵਿੱਦਿਆ ਪੜ੍ਹੀਏ। ਵਿੱਦਿਆ ਪੜ੍ਹਾਉਣ ਵਾਸਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਜਿਹੜੇ ਸਨ, ਜਿਹਨਾਂ ਨੂੰ ਮਹੰਤੀ ਸੰਤਾਂ ਨੇ ਦਿੱਤੀ ਸੀ ਮੁਰਾਲੇ ਦੇ, ਉਹਨਾਂ ਮਹਾਂਪੁਰਖਾਂ ਨੇ ਬਾਬਾ ਹਰਨਾਮ ਸਿੰਘ ਜੀ ਬੇਦੀ ਸਨਗੇ ਅੰਮ੍ਰਿਤਸਰ, ਬਹੁਤ ਬਿਰਧ, ਉਹਨਾਂ ਨੂੰ ਬੁਲਾ ਕੇ ਕਿਹਾ ਕਿ ਤੁਸੀਂ ਮਹਾਰਾਜ ਇੱਥੇ ਇਹਨਾਂ ਨੂੰ ਅਰਥ ਪੜ੍ਹਾਓ। ਸੰਤਾਂ ਨੂੰ ਦੁਬਾਰਾ ਫਿਰ ਉਹਨਾਂ ਦੇ ਪਾਸੋਂ ਅਰਥ ਸੁਣੇ, ਮੈਂ ਦਸਮ ਦੇ ਤੇ ਮੈਂ ਆਦਿ ਦੇ, ਕਿਉਂ ਪੂਰਨ ਗੁਰੂ ਮਹਾਰਾਜ ਸਾਹਿਬ ਜੀ ਦੇ ਬਾਣੀ ਦੇ ਚੰਗੇ ਮਾਲ ਹੋ ਕਰਕੇ ਫਿਰ ਉੱਥੇ ਮੁਰਾਲੇ ਤੋਂ ਸੰਤਾਂ ਨੇ ਆ ਕੇ ਸ੍ਰੀ ਅਨੰਦਪੁਰ ਸਾਹਿਬ ਵਿੱਚ ਅੰਮ੍ਰਿਤ ਛਕਿਆ। ਅੰਮ੍ਰਿਤ ਬਾਬਾ ਸਾਧੂ ਸਿੰਘ ਜੀ, ਨਿਹੰਗ ਸਿੰਘ ਸ਼ਹੀਦ ਬਾਗ ਵਾਲੇ, ਹੋਰ ਇਸ ਤਰ੍ਹਾਂ ਦੇ ਸਿੰਘ ਜਿਹੜੇ ਸਨ, ਉਹਨਾਂ ਨੂੰ ਅੰਮ੍ਰਿਤ ਜਾ ਕੇ ਸ੍ਰੀ ਇਹ ਭਾਵਨਾ ਸੀ ਕਿ ਜਿੱਥੇ ਮਹਾਰਾਜ khalsa ਪੰਥ ਸਾਜਿਆ ਉੱਥੇ ਚੱਲ ਕੇ ਅੰਮ੍ਰਿਤ ਛਕਣਾ। ਕੇਸਗੜ੍ਹ ਸਾਹਿਬ ਦੇ ਉੱਤੇ ਅੰਮ੍ਰਿਤ ਪ੍ਰਚਾਰ ਹੋਇਆ, ਆਪ ਜੀ ਨੇ ਇੱਥੇ ਅੰਮ੍ਰਿਤ ਪਾਨ ਕੀਤਾ। ਅੰਮ੍ਰਿਤ ਛਕ ਕਰਕੇ ਇੱਕ ਮੁਰਾਲੇ ਜਾ ਕੇ ਫਿਰ ਕਥਾ ਕੀਤੀ, ਫਿਰ ਇੱਕ ਬੱਧਨੀ ਕੀਤੀ, ਇੱਕ ਭਦੌੜ ਕੀਤੀ। ਇਸੇ ਪ੍ਰਕਾਰ ਭਦੌੜ ਦੀ ਕਥਾ ਤੋਂ ਪੰਜ ਸੌ ਸਿੰਘਾਂ ਦੇ ਵਾਸਤੇ ਜੁੱਤਾ ਹਜ਼ੂਰ ਸਾਹਿਬ ਜਾ ਕੇ ਪਵਾਇਆ। ਹਜ਼ੂਰ ਸਾਹਿਬ ਜਾ ਕੇ ਛੇ ਮਹੀਨੇ ਸਿਮਰਨ ਕਰਦੇ ਰਹੇ। ਇਸ ਪ੍ਰਕਾਰ ਸਾਹਿਬ ਜੀ ਹਜ਼ੂਰ ਸਾਹਿਬ ਇਹ ਕਥਾ ਕੀਤੀ, ਫਿਰ ਇਸੇ ਪ੍ਰਕਾਰ ਬੱਧਨੀ ਕੀਤੀ ਤੇ ਉਸ ਤੋਂ ਬਾਅਦ ਇੱਕ ਭਿੰਡਰੀ ਕਥਾ ਕੀਤੀ। ਇਸ ਪ੍ਰਕਾਰ ਛੇਵੀਂ ਕਥਾ ਵਿੱਚ sant ਵਿਚਰ ਕੇ ਪ੍ਰਚਾਰ ਕਰਨ ਲੱਗੇ। ਹਜ਼ਾਰਾਂ ਸਿੰਘ ਮਸਤ ਹੋ ਜਾ ਕਰਨ ਸੁਣ ਕੇ ਕਥਾ, ਅੰਮ੍ਰਿਤ ਛਕਣ ਵਾਸਤੇ ਬੇਅੰਤ ਖੜੇ ਹੋ ਜਾ ਕਰਨ। ਉਹਨਾਂ ਨੂੰ ਪੰਜ ਪਿਆਰਿਆਂ ਦੀ ਮਿਲ ਕੇ ਅੰਮ੍ਰਿਤ sant ਮਹਾਰਾਜ ਛਕਾਇਆ ਕਰਦੇ। ਤਕਰੀਬਨ ਆਪਣੀ ਆਯੂ 'ਚ ਮਹਾਂਪੁਰਖਾਂ ਦੀ ਲਿਸਟ ਮੇਰੇ ਪਾਸ ਲਿਖੀ ਹੋਈ ਹੈ, ਦਸ ਲੱਖ ਪ੍ਰਾਣੀ ਨੇ ਸੰਤਾਂ ਨੂੰ ਪੰਜਾਂ ਪਿਆਰਿਆਂ ਦੀ ਸੇਵਾ 'ਚ ਨਾਲ ਲਾ ਕੇ ਅੰਮ੍ਰਿਤ ਪਾਨ ਕੀਤਾ। ਇਹਦੀ ਭਾਰੀ ਸੇਵਾ sant ਮਹਾਰਾਜ ਨੇ, sant sundar singh ਸਾਹਿਬ ਜੀ ਨੇ ਅੰਮ੍ਰਿਤ ਪ੍ਰਚਾਰ ਦੀ ਕੀਤੀ। ਅਤੇ ਇਸੇ ਪ੍ਰਕਾਰ ਸਾਧ ਸੰਗਤ ਜੀ ਸਿੰਘ ਸਾਹਿਬ ਦੇ ਪ੍ਰਚਾਰ ਵੇਲੇ ਸਾਰੀਆਂ ਥਾਵਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਰਹੇ। ਜਦੋਂ ਖੋਤੀ ਮਹੱਲਾ ਸੀ ਨਾਮਧਾਰੀਆਂ ਦਾ, ਉੱਥੇ ਆਪ ਗਏ ਤੇ ਦੀਵਾਨ ਵੱਖਰਾ ਸਜਾ ਕੇ ਗੁਰੂ ਸਾਹਿਬ ਦੀ ਹਜ਼ੂਰੀ 'ਚ ਸ਼ਬਦ ਦੀ ਕਥਾ ਕੀਤੀ। ਨਾਮਧਾਰੀਆਂ ਦੇ ਪ੍ਰਤਾਪ ਸਿੰਘ ਦੇ ਪਾਸੋਂ ਸਾਰੇ ਉੱਠ ਕੇ ਜਿੰਨੇ ਲੋਕ ਸੀ ਸਾਰੇ ਉਹਨਾਂ ਦੇ ਪਾਸ ਕਥਾ 'ਚ ਆ ਗਏ। ਜਿਸ ਵੇਲੇ ਕਥਾ ਸੁਣ ਕੇ ਮੋਹਿਤ ਹੋ ਗਏ, ਸਾਰਿਆਂ ਨੇ ਅੰਮ੍ਰਿਤ ਛਕਿਆ ਉੱਥੇ। ਇਹ ਖੋਟੇ ਜਿਹੜਾ ਇਹਨਾਂ ਨਾਮਧਾਰੀਆਂ ਨੇ ਹੋਲਾ ਮਹੱਲਾ ਮਨਾਇਆ ਸੀ, ਉਸ ਵੇਲੇ ਦੀ ਇਹ ਗੱਲ ਹੋਈ ਹੈ। ਉਦੋਂ ਬਾਅਦ ਸਾਧ ਸੰਗਤ ਜੀ ਸਿੰਘ ਸਾਹਿਬ ਦੇ ਵਿੱਚ ਮਿਲ ਕਰਕੇ ਪ੍ਰਚਾਰ ਕਰਦੇ ਰਹੇ। ਉਦੋਂ ਬਾਅਦ ਸਾਧ ਸੰਗਤ ਜੀ ਫਿਰ ਸ੍ਰੀ ਮੁਕਤਸਰ ਦਾ ਮੋਰਚਾ ਆਇਆ। ਮੁਕਤਸਰ ਦੇ ਮੋਰਚੇ ਵਿੱਚ ਮਹਾਂਪੁਰਖਾਂ ਨੇ ਸ੍ਰੀ ਟਿੱਬੀ ਸਾਹਿਬ ਦੇ ਉੱਤੇ ਜਾ ਕੇ ਸਿੰਘਾਂ ਨਾਲ ਸਲਾਹ ਕਰਕੇ ਤੇ ਜਿਹੜੇ ਇੱਥੋਂ ਦੇ ਹਨਗੇ ਪੁਜਾਰੀ, ਇਹ ਸਾਰੇ ਜਿਵੇਂ ਨਨਕਾਣੇ ਸਾਹਿਬ ਸਿੰਘਾਂ ਨੂੰ ਸ਼ਹੀਦ ਕੀਤਾ ਇਉਂ ਕਰਨਾ ਚਾਹੁੰਦੇ ਹੈ, ਆਪਾਂ ਹੀ ਕਿਉਂ ਨਾ ਇਸ ਸੇਵਾ ਨੂੰ ਕਰੀਏ। ਤਿੰਨ ਹਜ਼ਾਰ ਸਿੰਘ ਨੂੰ ਨਾਲ ਲੈ ਕੇ ਆਪ ਜੀ, ਜਿਨ੍ਹਾਂ ਦੇ ਨਾਲ ਉਹ ਲੀਡਰ ਵੀ ਰਲੇ ਹੋਏ ਸਨ, ਸਰਦਾਰ ਮਤਾਬ ਸਿੰਘ ਬਾਬਾ ਖੜਗ singh, ਇਸ ਤਰ੍ਹਾਂ ਦੇ ਜਿੰਨੇ ਸਰਦਾਰ ਤੇਜਾ singh ਸਮੁੰਦਰੀ, ਇਹ singh ਸਾਰੇ ਸਨ ਨਾਲ। ਆਪ ਜੀ ਨੇ ਆ ਕੇ ਟੁੱਟੀ ਜਿੱਥੇ ਗੰਢੀ ਹੈ ਉੱਥੇ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰ ਬੈਠ ਕੇ ਕੜਾਹ ਪ੍ਰਸ਼ਾਦ ਟਿੱਬੀ ਸਾਹਿਬ ਤੋਂ ਕਰਕੇ ਹੀ ਲਿਆਏ ਸੀ। ਕੀਰਤਨ ਕਰਦੇ ਆ ਕੇ ਅਖੰਡ ਪਾਠ ਜਾਰੀ ਕਰ ਦਿੱਤਾ। ਅਖੰਡ ਪਾਠ ਸ਼ੁਰੂ ਕਰਨ ਤੋਂ ਫਿਰ ਇਹ ਕਹਿ ਦਿੱਤਾ ਵੀ singh ਜਿੱਥੇ ਜਿੱਥੇ ਸੇਵਾਦਾਰ ਬੈਠਾ ਉੱਥੇ ਉੱਥੇ ਹੋਰ ਬੈਠਦੇ ਜਾਓ। ਇਹ ਉਹ ਸਾਰਾ ਅਸਥਾਨ ਭਰ ਦਿੱਤਾ। ਅਠਾਈ ਦਿਨ ਸਾਧ ਸੰਗਤ ਜੀ ਮੋਰਚਾ ਲੱਗਾ ਰਿਹਾ। ਮੋਰਚਾ ਲੱਗਣ ਤੋਂ ਕਦੇ ਉਹ ਛਵੀਆਂ ਲੈ ਕੇ ਆਉਂਦੇ ਆ, ਕਦੇ ਗੰਡਾਸੀਆਂ ਲਿਆਉਂਦੇ ਆ, ਕਦੇ ਮਿੱਟੀ ਦੇ ਤੇਲ, ਕਦੇ ਪੈਟਰੋਲ ਇਕੱਠਾ ਕਰਦੇ ਆ, ਪਰ ਇਹੋ ਜਿਹਾ sant ਪ੍ਰਚਾਰ ਕਰਦੇ ਤੰਬੂ ਸਾਹਿਬ ਰੋਜ਼ ਦੀਵਾਨ ਲਾਇਆ ਕਰਨ। ਕਿਆ ਕਰਨ khalsa ਜੀ, ਦੱਸੋ ਤੁਸੀਂ, ਜਿਹੜਾ ਤਹਿਸੀਲਦਾਰ ਦਾ ਪੁੱਤ ਅਨਪੜ੍ਹ ਹੋਵੇ ਉਹ ਵੀ ਤਹਿਸੀਲਦਾਰ ਹੋ ਸਕਦਾ, ਤੇ ਤੁਸੀਂ ਪੁਜਾਰੀ ਹੋ, ਤੇ ਪੁਜਾਰੀ ਤੁਹਾਡੇ ਪੁੱਤਰ ਜਿਹੜੇ ਮੂੰਹ ਮੁੰਨੇ ਹੋਏ ਐ, ਸਿਗਰਟਾਂ ਪੀਂਦੇ ਐ, ਸ਼ਰਾਬਾਂ ਪੀਂਦੇ ਐ, ਰਹਿਤ ਰੱਖਦੇ ਨਹੀਂ, ਅੰਮ੍ਰਿਤ ਛਕਿਆ ਨਹੀਂ, ਬਾਣੀ ਦੇ ਪਾਠੀ ਨਹੀਂ, ਤੁਸੀਂ ਵੀ ਭਾਈ ਪੁਜਾਰੀ ਹੋ ਸਕਦੇ ਹੋ। ਕਿਉਂ ਕਹਿ ਕੇ ਉਹਨਾਂ ਨੂੰ ਐਸਾ ਮਿੱਠਾ ਬਚਨ ਕਰਨੇ, ਸਾਰਿਆਂ ਨੂੰ ਸ਼ਾਂਤ ਹੋ ਜਾਣਾ। ਅਠਾਈ ਦਿਨ ਸਹੀ ਸਲਾਮਤ ਇਸ ਮੋਰਚੇ ਦੇ ਵਿੱਚ ਬੜੀਆਂ ਬੇਅਦਬੀਆਂ ਕਰਨ ਵਾਸਤੇ ਲੋਕਾਂ ਨੇ ਯਤਨ ਕੀਤੇ। ਇੱਕ ਲੜਕੀ ਨੇ ਆ ਕੇ ਆਪਦੇ ਬਸਤਰ ਉਤਾਰ ਕੇ ਖੜੀ ਰਹੀ। ਸੰਤਾਂ ਨੇ ਕਿਹਾ khalsa ਜੀ ਨੀਵੀਆਂ ਪਾ ਲਓ। ਸਾਰਿਆਂ ਨੇ ਨੀਵੀਆਂ ਪਾ ਲਈਆਂ, ਕੋਈ ਨਾ ਝਾਕਿਆ। ਆਪੇ ਥੋੜੇ ਮਿੰਟ ਠਹਿਰ ਕੇ ਭੱਜ ਗਈ ਉੱਥੋਂ। ਇਸ ਤਰ੍ਹਾਂ ਬੜੇ ਚਾਂਸ ਹੁੰਦੇ ਰਹੇ ਉਸ ਵਕਤ। ਤੇ ਉਸ ਵੇਲੇ ਮਹਾਰਾਜਾ ਪਟਿਆਲੇ ਦੇ ਨਾਲ ਅੰਦਰ ਖਿਆਲ ਸੀ, ਮੈਂ ਗੌਰਮੈਂਟ ਦੀ ਚੱਕ ਸੀ ਤੇ ਭੁਪਿੰਦਰ singh ਜਥੇਦਾਰ ਪੰਥ ਦਾ ਬਣ ਜੇ ਤੇ ਫਿਰ ਪੰਥ ਨੂੰ ਖੇਰੂ ਖੇਰੂ ਕਰ ਦੂ। ਉਹ ਤਾਰਾਂ ਆਇਆ ਕਰਨ, ਸਾਰੀਆਂ ਤਾਰਾਂ ਸਭ ਦੀਵਾਨ ਚ ਸੁਣਾ ਦਿਆ ਕਰਨ। ਇਸ ਪ੍ਰਕਾਰ ਸ਼ਾਂਤ ਦੇ ਨਾਲ ਸਾਧ ਸੰਗਤ ਜੀ ਅਠਾਈ ਦਿਨ ਵਿੱਚ ਉਹ ਮੋਰਚਾ ਸਹੀ ਸਲਾਮਤ ਪੂਰਾ ਨਿਭਾ ਕੇ ਸੰਤਾਂ ਨੂੰ ਪੰਥ ਦੇ ਹਵਾਲੇ ਕੀਤਾ। ਇਹ ਮੁਕਤਸਰ ਦੇ ਮੋਰਚੇ ਵਿੱਚ ਸੇਵਾ ਕਰ। ਫਿਰ ਬਿੱਲ ਠੁਕਰਾਉਣ ਦਾ ਵਕਤ ਆਇਆ। ਬਿੱਲ ਠੁਕਰਾਉਣ ਨਾ ਦੇਣ ਪੰਥ ਦੇ ਤਾਈਂ, ਦੀਵਾਨ ਲਾਉਣ ਨਾ ਦੇਣ। ਸੰਤਾਂ ਨੇ ਕਿਹਾ ਪਹਿਲਾਂ ਜ਼ਿਲ੍ਹੇ ਵਿੱਚ ਚੱਲ ਕੇ ਲਾਓ ਸਾਰੇ। ਜ਼ਿਲ੍ਹੇ 'ਚ ਇਕੱਠ ਨਾ ਹੋਣ ਦੇਣ ਲੁਧਿਆਣੇ ਵਿੱਚ। ਆਪ ਜੀ ਨੂੰ ਉਸ ਵੇਲੇ ਯਤਨ ਕੀਤਾ, ਰਸਤਾ ਸਿੰਘਾਂ ਦੇ ਪਾਸੋਂ ਪਹੁੰਚਾ ਕੇ ਜਾ ਕੇ ਆਟਾ ਗੁੰਨਣ ਲੱਗ ਗਏ। ਆਟਾ ਗੁੰਨਿਆ, ਲੰਗਰ ਪਕਾਇਆ, ਪੰਗਤ ਲਾਤੀ। ਪੰਗਤ ਲਾਉਣ ਤੋਂ ਵਿੱਚੇ ਹੀ ਸਾਰੇ ਪੁਲਿਸ ਦੇ ਆਦਮੀ ਨੂੰ ਕਿਹਾ ਤੁਸੀਂ ਵੀ ਛਕੋ। ਸਾਰੇ ਲਾਗੇ ਛਕਣ। ਛਕਣ ਵੇਲੇ ਉੱਥੇ ਹੀ ਖੜ੍ਹ ਗਏ ਸਟੇਜ ਤੇ। ਖੜ੍ਹ ਕੇ ਕਹਿਣ ਲੱਗੇ ਦੱਸੋ ਭਈ ਜਿਹੜਾ ਬਿੱਲ ਹੈ, ਇਹ ਪੰਥ ਨੂੰ ਜੇ ਪ੍ਰਮਾਣ ਨਹੀਂ ਤਾਂ ਅਸੀਂ ਠੁਕਰਾਉਣੇ ਹੈ। ਲਓ ਤੁਸੀਂ ਜੇ ਦੱਸੋ ਸਿੱਖਾਂ ਨੂੰ ਇਹ ਪ੍ਰਵਾਨ ਨਹੀਂ ਕਿਵੇਂ ਮੰਨਿਆ ਜਾਏ? ਜਦੋਂ ਉੱਥੇ ਠੁਕਰਾਤਾ, ਸਾਰੀ ਥਾਈਂ ਰੌਲਾ ਪੈ ਗਿਆ। ਫਿਰ ਫਿਰੋਜ਼ਪੁਰ 'ਚ ਜਾ ਕੇ ਦੀਵਾਨ ਲਾਇਆ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਦੋਂ ਜੈਤੋ ਦੇ ਮੋਰਚੇ ਜਥੇ ਗਏ ਹੈ, ਆਪ ਜੀ ਨੇ ਪਹਿਲੇ ਜਥੇ ਨਾਲ ਜਾ ਕੇ ਤਲਵੰਡੀ ਮਿਲੇ ਹੈ। ਉੱਥੇ ਤਲਵੰਡੀ ਪ੍ਰਚਾਰ ਕੀਤਾ ਹੈ। ਲੋਕਾਂ ਨੂੰ ਪੁੱਛਿਆ ਕਿ ਲੋਕੋ, ਜੇ ਕੋਈ ਸਰੀਰ ਛੱਡ ਜੇ ਉਸ ਦੇ ਨਾਲ ਕਿੰਨੇ ਆਦਮੀ ਮਗਰ ਜਾਂਦੇ ਹੋ? ਇਹ ਜਿਉਂਦੇ ਹੀ ਸ਼ਹੀਦ ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਜਾਂਦੇ ਹੈ। ਉਹ ਸਾਰੇ ਹੀ ਲੋਕ ਉੱਠ ਕੇ ਤੁਰ ਪਏ। ਜਿਨ੍ਹਾਂ ਦੀ ਜੈਤੋ ਜਾ ਕੇ ਕੁਰਬਾਨੀ ਹੋਈ, ਉਹ ਨਾਲ ਤਲਵੰਡੀ ਤੋਂ ਲਾ ਕੇ ਤੁਰ ਕੇ ਗਏ ਸੀ। ਏਡਾ ਵੱਡਾ ਸਾਧ ਸੰਗਤ ਜੀ ਆਪ ਦਾ ਅਸਰ ਸੀ ਪ੍ਰਚਾਰ ਦਾ। ਫਿਰ ਜਿਸ ਵੇਲੇ ਦੂਜਾ ਜਥਾ ਮੋਗੇ ਆਇਆ, ਉਸ ਵੇਲੇ ਆਪ ਜੀ ਨੇ ਭੁੱਖ ਹੜਤਾਲ ਉਸ ਵੇਲੇ ਲੋਕਾਂ ਨੂੰ ਰੱਖੀ ਤੇ ਉਸ ਦਿਨ ਪਾਣੀ ਸਾਰਿਆਂ ਨੂੰ ਬੰਦ ਕੀਤਾ, ਕੋਈ ਨਾ ਕੋਈ ਛੇ ਘੰਟੇ ਮੁਤਵਾਤਰ ਪਾਣੀ ਨਹੀਂ ਪੀਤਾ। ਜੇ ਕੋਈ ਹੋਰ ਬੋਲੇ ਤਾਂ ਰੌਲਾ ਪੈਣ ਲੱਗ ਜੇ। ਆਪ ਜੀ ਦੀ ਐਸੀ ਮਿੱਠੀ ਤਸੀਰ ਸੀ, ਆਵਾਜ਼ ਸੀ, ਸਾਰੇ ਲੋਕ ਬਿਸਮਾਦ ਹੋ ਗਏ। ਮਹਾਰਾਜ ਪੁਰਖਾਂ ਨੂੰ ਸੰਤਾਂ ਨੇ ਕਿਹਾ ਕਿ ਭਾਈ ਅੱਜ ਪੰਥ ਦਾ ਹੁਕਮ ਹੈ ਕਾਲੀਆਂ ਦਸਤਾਰਾਂ ਬੰਨ੍ਹਣ ਦਾ, ਤੇ ਤੁਸੀਂ ਦੱਸੋ ਇਹ ਕਾਲੀਆਂ ਦਸਤਾਰਾਂ ਕਿੰਨੀਆਂ ਕੁ ਬੰਨ੍ਹੀਆਂ? ਤੇ ਉਸ ਵੇਲੇ ਸਾਧ ਸੰਗਤ ਜੀ ਥੋੜ੍ਹੇ ਜਿਹੇ singh ਸੀ ਕਾਲੀਆਂ ਦਸਤਾਰਾਂ ਵਾਲੇ, ਕਹਿੰਦੇ ਇੰਨੇ ਕਿਉਂ ਕੁਰਬਾਨੀ ਕਰਨ ਵਾਸਤੇ ਜੈਤੋ ਜਾਣ ਨੂੰ, ਚੱਕੋ ਬਾਹਾਂ ਸਾਰੇ। ਸਾਰਿਆਂ ਨੂੰ ਬਾਹਾਂ ਚੱਕੀਆਂ ਵੀ ਅਸੀਂ ਸਾਰੇ ਤਿਆਰ ਹਾਂ ਜੈਤੋ ਜਾਣ ਵਾਸਤੇ। ਕਹਿਣ ਲੱਗੇ ਫਿਰ ਸਾਰੇ ਅਕਾਲੀ ਬਾਣਾ ਪਹਿਰੋ। ਸਾਰਿਆਂ ਦੇ ਕੜਾਹਿਆਂ ਵਿੱਚ ਉੱਥੇ ਮੋਗੇ ਦੇ ਵਿੱਚ ਮਾਈਆਂ ਦੇ ਵੀ, ਸਿੰਘਾਂ ਦੇ ਵੀ, ਸਾਰਿਆਂ ਦੇ ਕਾਲੇ ਦਸਤਾਰੇ ਬਣਾ ਤੇ ਆਪ ਵੀ ਕਾਲਾ ਦਸਤਾਰਾ ਸਜਾਇਆ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਦਾ ਅਕਾਲੀ ਲਹਿਰ ਵਿੱਚ ਬੜੀ ਭਾਰੀ ਕੁਰਬਾਨੀ ਤੇ ਬੜੀ ਸੇਵਾ ਕਰਦੇ ਨੇ। ਇਸ ਪ੍ਰਕਾਰ ਦੀ ਕੁਰਬਾਨੀ ਕਰਨ ਵਾਲੇ ਉਹ ਗੁਰਮੁਖ ਪੰਥ ਦੇ ਕੁਰਬਾਨੀ ਦੇ ਪੁਤਲੇ ਅੱਜ ਉਹਨਾਂ ਮਹਾਂਪੁਰਖਾਂ ਨੇ ਫਿਰ ਉਹਨਾਂ ਨੂੰ ਬੜੇ ਸਿਮਰਨ ਭਜਨ ਪਾਠ ਕੀਤੇ ਹਨ। ਪਾਠ ਆਪ ਜੀ ਨੇ ਇੱਕ ਸੌ ਸਤਾਈ ਭਿੰਡਰੀ ਕਰਾਏ ਅਤੇ ਇਸੇ ਪ੍ਰਕਾਰ ਆਪ ਜੀ ਨੇ ਪੱਚੀ ਪੱਚੀ ਪਾਠਾਂ ਦੇ ਨਾਲ ਆਪ ਨੂੰ ਭਿੰਡਰੀ, ਬੋਪਾ ਰਾਏ, ਇਸੇ ਤਰ੍ਹਾਂ ਚੁਪਾਲੇ ਵੀ ਕੀਤੇ, ਭਿੰਡਰੀ ਵੀ ਕੀਤੇ। ਇਸ ਪ੍ਰਕਾਰ ਇਕਹੱਤਰ ਸੌ ਪਾਠ ਪੱਚੀ ਪੱਚੀ ਪਾਠ ਰੱਖ ਕੇ ਸਪਤਾਹਕ ਦੇ ਵਿੱਚ ਪ੍ਰਚਾਰ ਕਰਕੇ ਸੱਤਾਂ ਦਿਨਾਂ ਵਿੱਚ ਸਿੱਖ ਸੰਗਤਾਂ ਨੂੰ ਪਾਠੀ ਲਾ ਲਾ ਕੇ ਬਹੁਤ ਸਾਰਾ ਇਸ ਪ੍ਰਕਾਰ ਪ੍ਰਚਾਰ ਕਰਦੇ ਰਹੇ। ਬਲਕਿ ਮੈਨੂੰ ਹੋਰ ਗੱਲ ਭੁੱਲ ਗਈ ਹੈ, ਜਦੋਂ ਆਪ ਲੁਬਾਣਿਆਂ ਦੇ ਇਲਾਕੇ 'ਚ ਗਏ ਹੈ, ਸੰਤ ਪ੍ਰੇਮ ਸਿੰਘ ਜੀ ਨਾਲ ਸਨ ਤੇ ਬਾਬਾ ਭਾਗ ਸਿੰਘ ਜੀ, ਇਹ ਸਾਰੇ ਇਕੱਠੇ ਹੀ ਇੱਥੇ ਗਏ ਹਨ। ਜਿਸ ਵੇਲੇ ਟਾਂਡੇ ਗਏ ਹੈ, ਟਾਂਡੇ ਜਾ ਕੇ ਉਹ ਵੇਖਿਆ ਉਹਨਾਂ ਦੇ ਜਿਵੇਂ ਆ ਹੁੰਦੇ ਆ ਨਾ ਆਪਣੇ ਗੱਡੀਆਂ ਵਾਲਿਆਂ ਦੇ ਲੀੜੇ ਜੇ, ਇਹੋ ਜਿਹੇ ਪਾਏ ਹੋਏ ਲੋਕਾਂ ਨੇ। ਮਹਾਂਪੁਰਖਾਂ ਨੇ ਕਿਹਾ ਜੀ ਪੰਜਾਬੀ ਸਾਰੇ ਬਸਤਰ ਪਹਿਰੋ, ਸਾਰੇ ਕਛਹਿਰੇ ਪਾਓ, ਮਾਈਆਂ ਵੀ ਕਛਹਿਰੇ ਪਾਓ। ਉਸ ਵੇਲੇ ਐਡਾ ਅਸਰ ਹੋਇਆ ਉਸ ਪ੍ਰਚਾਰ ਦਾ, ਦਸ ਹਜ਼ਾਰ ਆਦਮੀ ਨੂੰ ਨਵਾੜਿਆਂ ਦੇ ਨੂੰ ਇੱਕੇ ਵਾਰੀ ਅੰਮ੍ਰਿਤ ਸਿੰਘਾਂ ਨੂੰ ਤੇਈ ਘੰਟੇ ਛਕਾਇਆ, ਕਮਰਾਂ ਦੁਖਣ ਲੱਗ ਗਈਆਂ ਛਕਾਉਂਦੇ ਛਕਾਉਂਦੇ ਦੀਆਂ। ਇਸ ਪ੍ਰਕਾਰ ਐਡਾ ਵੱਡਾ ਪ੍ਰਚਾਰ ਕੀਤਾ ਉਹਨਾਂ ਨੇ। ਇਸ ਪ੍ਰਕਾਰ ਸਾਧ ਸੰਗਤ ਜੀ ਬੜੇ ਬੜੇ ਪੈਮਾਨੇ ਦੇ ਪ੍ਰਚਾਰ ਉਹਨਾਂ ਬਜ਼ੁਰਗਾਂ ਨੇ ਪੰਥ ਦੀ ਲਹਿਰ ਵਿੱਚ ਮਿਲ ਕੇ ਕੀਤੇ ਹੈ, ਐਡੀ ਐਡੀ ਸੇਵਾ ਕੀਤੀ ਹੈ। ਉਹਨਾਂ ਪਿਆਰਿਆਂ ਦੇ ਅੱਜ ਵਾਹਿਗੁਰੂ ਦੇ ਚਰਨਾਂ 'ਚ ਚੜ੍ਹਾਈ ਕਰਨ ਦਾ ਦਿਨ ਹੈ। ਫਿਰ ਉਹਨਾਂ ਨੇ ਇੱਕ ਲੱਖ ਅਠਾਈ ਹਜ਼ਾਰ ਸ੍ਰੀ ਜਪ ਸਾਹਿਬ ਦਾ ਪਾਠ ਬੋਪਾ ਰਾਵੀ ਚਾਲੀ singh ਰੱਖ ਕੇ ਕਰਵਾਇਆ। ਆਪਦੇ ਪਾਸੋਂ ਸਾਰੀ ਹਿੰਮਤ ਨਾਲ ਉਹਨਾਂ ਦੀ ਸੇਵਾ ਲੰਗਰ ਦੀ, ਦੁੱਧ ਦੀ, ਘਿਓ ਦੀ ਬੜੇ ਖੁੱਲ੍ਹੇ ਕਰਦੇ ਰਹੇ। ਫਿਰ ਆਪ ਜੀ ਨੂੰ ਇੱਕ ਲੱਖ ਨੱਬੇ ਹਜ਼ਾਰ ਪਾਠ ਜਾਪ ਸਾਹਿਬ ਦੇ ਕਰਾਉਣਾ ਕੀਤੇ। ਇਸ ਪ੍ਰਕਾਰ ਸਿੰਘਾਂ ਤੋਂ ਬੜਾ ਭਜਨ ਬੰਦਗੀ ਕਰਾਇਆ ਕਰਦੇ। ਜਿਹੜਾ singh ਪੰਜ ਗ੍ਰੰਥੀ ਦਾ ਪਾਠ ਨਾ ਕਰੇ, ਪੰਜ ਬਾਣੀ ਦਾ ਪਾਠ ਨਾ ਕਰੇ, ਉਹਨੂੰ ਨਾਲ ਨਹੀਂ ਸੀ ਰੱਖਿਆ ਕਰਦੇ। ਜਿਹੜਾ ਰਹਿਤ ਨਾ ਰੱਖੇ ਉਹਨੂੰ ਨਾਲ ਨਹੀਂ ਸੀ ਰੱਖਦੇ। ਇਹ ਉਹਨਾਂ ਦਾ ਨਿਯਮ ਸੀ ਹਮੇਸ਼ਾ ਲਈ। ਇਸ ਪ੍ਰਕਾਰ ਇੱਕੀ ਕਥਾ ਗੁਰੂ ਗ੍ਰੰਥ ਸਾਹਿਬ ਦੀਆਂ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਪੜ੍ਹਾਈਆਂ। ਸਾਰੇ ਦੇਸ਼ ਸੰਤਾਂ ਦੀ ਫਿਰ, ਫਿਰ ਕਰਕੇ ਆਪ ਜੀ ਦਾ ਵਿਚਰਨਾ ਜਿਹੜਾ ਉਹਦੇ ਰਮੇਸ਼ਰ ਤੱਕ ਗਏ ਹੈ, ਇੱਧਰ ਕਾਬਲ ਤੱਕ ਗਏ ਹੈ, ਕਸ਼ਮੀਰ ਵਿੱਚ ਸੰਤ ਭਾਗ ਸਿੰਘ ਜੀ ਮਹਾਰਾਜ ਦੇ ਨਾਲ ਇਕੱਠੇ ਹੀ ਗਏ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਵਿਚਰ ਕੇ ਬੜਾ ਸੰਗਤਾਂ 'ਚ ਪ੍ਰਚਾਰ ਕੀਤਾ ਆਪ ਜੀ ਨੇ। ਉਸ ਪ੍ਰਚਾਰ ਦਾ ਸਦਕਾ ਅੱਜ ਸਾਰਿਆਂ ਟਾਪੂਆਂ 'ਚ, ਸਾਰਿਆਂ ਦੇਸ਼ਾਂ ਵਿੱਚ ਗੁਰੂ ਸਾਹਿਬ ਦੇ ਸਿੱਖ ਉਹਨਾਂ ਮਹਾਂਪੁਰਖਾਂ ਦੇ ਤਾਈਂ ਚੇਤੇ ਕਰਦੇ ਆ ਕਿ ਐਡੀ ਪੰਥ ਦੀ ਸੇਵਾ ਇੰਨੀ ਫੇਰ ਨਿਰਮਾਣ ਹੋ ਕੇ ਜੇ ਕਿਤੇ ਜਿਸ ਵੇਲੇ ਚੜ੍ਹਾਈ ਕਰਨ ਲੱਗੇ ਹੈ ਉਸ ਵੇਲੇ ਕਹਿਣ ਲੱਗੇ ਇੱਕ ਹਰਭਗਤ ਸਿੰਘ ਬੜਾ ਕੱਟੜਾ ਲੁਧਿਆਣੇ ਦਾ, ਉਹ ਕਹਿਣ ਲੱਗਾ ਗਿਆਨੀ ਕਹਿੰਦਾ ਜੇ ਤੁਸੀਂ ਵਿਗਾੜਦੇ ਰਾਧਾ ਸੁਆਮੀ ਨੇ ਇੰਨੇ ਵਿਗਾੜ ਤੇ, ਬਾਬੇ ਰਾਮ ਸਿੰਘ ਦੇ ਇੰਨੇ ਚੇਲੇ ਲੋਕ ਬਣ ਗਏ, ਤੇ ਤੁਸੀਂ ਵੀ ਪੰਥ ਨੂੰ ਅੱਧੇ ਨੂੰ ਵਿਗਾੜ ਸਕਦੇ ਸੀ, ਪਰ ਤੁਹਾਨੂੰ ਤੁਸੀਂ ਆਪ ਗੁਰੂ ਕੇ ਸਿੱਖ ਬਣ ਕੇ ਰਹੇ, ਲੱਖਾਂ ਨੂੰ ਗੁਰੂ ਕੇ ਖੰਡੇ ਦਾ ਅੰਮ੍ਰਿਤ ਛਕਾਇਆ ਤੇ ਆਪ ਨਹੀਂ ਕੁਝ ਬਣੇ, ਸਭ ਕੁਝ ਪੰਥ ਨੂੰ ਸਮਝਿਆ, ਇਹ ਤੁਹਾਡੀ ਵਡਿਆਈ ਹੈ। ਰੋਣ ਲੱਗ ਗਿਆ ਵੇਖ ਕੇ। ਇਸ ਪ੍ਰਕਾਰ ਮਹਾਰਾਜ ਦੀ ਆਗਿਆ ਦੇ ਨਾਲ ਸਤਾਰਾਂ ਇਸੇ ਪ੍ਰਕਾਰ ਸਾਧ ਸੰਗਤ ਜੀ ਉੱਨੀ ਸੌ ਛਿਆਸੀ ਬਿਕਰਮੀ ਨੂੰ ਚਾਰ ਫੱਗਣ ਵਾਲੇ ਦਿਨ ਅੱਠ ਵਜੇ ਅੰਮ੍ਰਿਤ ਵੇਲੇ ਸ੍ਰੀ ਆਸਾ ਜੀ ਦੀ ਵਾਰ ਦਾ ਕੀਰਤਨ ਕਰਵਾ ਰਹੇ ਸਨ। ਸਤਾਰਵੇਂ ਛੱਕਾ ਜਿਸ ਵੇਲੇ ਪੜ੍ਹਦੇ ਸੀ ਰਾਗੀ ਸਿੰਘ, ਉਧਰੋਂ ਅਖੰਡ ਪਾਠ ਦਾ ਭੋਗ ਆ ਗਿਆ। ਭੋਗ ਆਉਣ ਤੋਂ ਸੰਤਾਂ ਨੇ ਕਿਹਾ ਵੀ ਅਸੀਂ ਵੀ ਹੁਣ ਫਤਿਹ ਗਜਾਉਂਦੇ ਹਾਂ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਮਹਾਂਪੁਰਖਾਂ ਨੇ ਅੱਜ ਦੇ ਦਿਨ ਤੀਹ ਵਾਲੇ ਅੱਜ ਸਾਧ ਸੰਗਤ ਜੀ ਉੱਨੀ ਸੌ ਤੀਹ ਦੇ ਵਿੱਚ ਆਪਣੇ ਸੰਮਤ ਵਿੱਚ ਸੰਨ ਵਿੱਚ ਚੜ੍ਹਾਈ ਕੀਤੀ ਹੈ। ਇਸ ਪ੍ਰਕਾਰ ਵਾਹਿਗੁਰੂ ਦੇ ਚਰਨਾਂ 'ਚ ਪਤ ਸਾਹਿਬ ਪੰਥ ਦੀ ਸੇਵਾ ਕਰਦੇ ਹੋਏ ਜਾ ਕੇ ਵਿਰਾਜੇ ਹੈ। ਮੈਂ ਬਹੁਤਾ ਟਾਈਮ ਤਾਂ ਲੈ ਲਿਆ ਹੋਵੇਗਾ ਸੰਗਤ ਦਾ, ਹੁਣ ਸ਼ਬਦ ਦੀ ਕਥਾ ਥੋੜ੍ਹੇ ਜਿਹੇ ਮਿੰਟ ਸੁਣ ਲਓ, ਫਿਰ ਪਾਰਸੀ ਜੀ ਆਪਾਂ ਨੂੰ ਨਿਹਾਲ ਕਰਨਗੇ। ਐਵੇਂ ਸੰਕੋਚ ਕੇ ਥੋੜ੍ਹੀਆਂ ਜਿਹੀਆਂ ਗੱਲਾਂ ਦੱਸੀਆਂ ਮੈਂ, ਪੂਰਾ ਮਹਾਂਪੁਰਖਾਂ ਦਾ ਜੀਵਨ ਮੇਰੀ ਜ਼ੁਬਾਨ ਕਹਿ ਨਹੀਂ ਸਕਦੀ, ਕਿਉਂਕਿ ਅੱਖੀਂ ਵੇਖਦੇ ਜੋ ਕੁਝ ਵੇਖਿਆ ਉਹ ਉਹਨੀਆਂ ਕੁ ਗੱਲਾਂ ਵੀ ਪੂਰੀਆਂ ਨਹੀਂ ਕਹਿ ਸਕਦੇ।
ਵਾਹਿਗੁਰੂ ਸਾਹਿਬ ਜੀ।